ਲੜਕੀ ਦਾ ਨਾਮ ਗੁਰਜੰਸੇ ਇਹ 2014 ਚ ਗਿਆ ਸੀ ਇੱਥੇ ਸਟੱਡੀ ਵੇਸ ਤੇ ਬਾਅਦ 2020 ਚ ਵਾਪਸ ਆਇਆ ਸੀ ਪਹਿਲਾਂ ਵੀ ਕਰਿਆ 18 ਚ ਫਿਰ 2020 ਵਾਪਸ ਆਇਆ ਉਹਦੀ شادی ਕਰਤੀ ਫਿਰ ਦੁਬਾਰਾ 2 ਸਾਲ ਬਾਅਦ ਵਾਪਸ ਗਏ ਹੁਣ ਫਿਰ 2024 65 ਨਵੰਬਰ ਨੂੰ ਵਾਪਸ ਗਏ ਹੀ ਇੱਥੇ ਤੇ ਮੁੜ ਕੇ ਆ ਲੋ ਅਰਸੋ 25 ਨੂੰ ਪਤਾ ਲੱਗ ਗਿਆ ਫੋਨ ਆਇਆ ਉੱਥੇ ਐਕਸੀਡੈਂਟ ਹੋ ਗਿਆ ਲੋ ਕਿਦਾਂ ਆਪਾਂ ਵਰਤੇ ਸਿੱਧਾ ਐਸੇਟ ਹੋ ਗਿਆ ਉਹਨੇ ਡਿਊਟੀ ਤੇ ਜਾਣਦੇ ਸੀ ਕਹਿੰਦੇ ਤੁਹਾਨੂੰ ਦੋਸਤੋ ਇਹ ਦੱਸਿਆ ਉਹਨੇ ਕੀ ਕਰਦੇ ਆ ਕਿ ਉੱਥੇ ਤੇ ਹੀ ਜੇਲ ਪੁਲਿਸ ਦੀ ਸੀ ਡਿਊਟੀ ਕਰਦੇ ਹਾਂ ਕਿਹੜੀ ਪੋਸਟ ਤੇ ਹਾਂਜੀ ਕਿਹੜੀ ਪੋਸਟ ਤੇ ਉਹ ਫਿਰ ਤੇ ਜੇਲ ਅਫਸਰ ਦੱਸਣਗੇ ਜਾਂ ਫਿਰ ਉਹ ਤੇ ਜੇਲ ਅਫਸਰ ਬਣਤੀ ਹੋਵੇ ਪੜਾਈ ਦੌਰਾਨ ਹੀ ਸੈਲੈਕਟ ਹੋ ਗਏ ਹਾਂਜੀ ਜੀ ਬਾਅਦ ਚ ਪਹਿਲੇ ਸਾਲ ਸਲੈਕਟ ਹੋਏ ਪਹਿਲਾਂ 2 ਸਾਲ ਪਿੰਡ ਰਹਿ ਗਏ ਸੀ ਹਾਂਜੀ ਇਹhle ਹਾਂਜੀ ਟੈਟ ਦਿੱਤੇ ਟੈਟ ਬਾਹਰ ਸਲੈਕਟ ਹੋ ਗਏ ਫਿਰ 15 ਦਿਨ ਦੀ ਛੁੱਟੀ ਆਇਆ ਕੱਟ ਕੇ ਫਿਰ ਨੇ ਜਾ ਕੇ ਨਵੰਬਰ ਚ ਜੁਆਇਨ ਕੀਤਾ ਤੇ ਅਫਸਰ ਨਾਲ ਕਿਸੇ ਨਾਲ ਉਹਨਾਂ ਦੇ ਮਹਿਮਨ ਦੀ ਗੱਲ ਹੋਈ ਹੈ ਉਹ ਤਾਂ ਦੇਖੀ ਕਿੰਨੇ ਨਹੀਂ ਕਿਸੇ ਨਾਲ ਨਹੀਂ ਹੋਈ ਆ ਜੀ ਤੇ ਕਿੱਦਾਂ ਫਿਰ ਵਾਪਸ ਆਉਂਦੀ ਕਿੱਦਾਂ ਕੋਸ਼ਿਸ਼ ਕਰ ਰਹੇ ਹੋ ਬਹੁਤ ਸਾਰੇ ਲੋਕਲ ਦਾ ਡਾਪੜਾ ਰਿਸ਼ਤੇਦਾਰ ਹੀ ਕੋਈ ਉਹਨਾਂ ਨੇ ਫਿਰ ਜਾਣ-ਪਛਾਣ ਕਰਕੇ ਗੱਲਬਾਤ ਕੀਤੀ ਤੇ ਹੁਣ ਉਹ ਕਾਰਵਾਈ ਕਰਨ ਦੇ ਆ ਉਧਰ ਗਵਰਨਮੈਂਟ ਉਧਰ ਦੀ ਮਦਦ ਕਰਦੀ ਹੈ ਨਹੀਂ ਅਜੇ ਤੱਕ ਤੇ ਕੋਈ ਨਹੀਂ ਕੀਤੀ ਉਹਨਾਂ ਨੇ ਉਥੇ ਇੱਧਰ ਦੀ ਗਵਰਨਮੈਂਟ ਕੀ ਮੰਗ ਕਰਨ ਦਾ ਜਰੂਰ ਹੈ ਇਹ ਹੋਈ ਹੈ ਬਈ ਡਿਬੇਟ ਦੇ ਡੈਡ ਵੱਦੀ ਜਿਹੜੀ ਜਲਦੀ ਜਲਦੀ ਸਾਡੇ ਕੋਲ ਆਵੇ ਪਰ ਸੰਗਮ ਸਰਪੰਚ ਸਾਹਿਬ ਦਾ ਛੋਟਾ ਭਰਾ ਤੇ ਆ ਜੋ ਇਨਸੀਡੈਂਟ ਜੋ ਵਾਪਰਿਆ ਸਾਡੇ ਪਿੰਡ ਵਿੱਚ ਬਹੁਤ ਪਿੰਡ ਲਈ ਬਹੁਤ ਦੁਖਦਾਇਕ ਬਹੁਤ ਵੱਡੀ ਸ਼ਰਤ ਪਿੰਡੋਂ ਲੱਗੀ ਹੈ ਸਾਡਾ ਇੱਕ ਹੁਨਾਰਵਰ ਬੱਚਾ ਜਿਹੜਾ ਨਿਊਜ਼ੀਲੈਂਡ ਦੇ ਵਿੱਚ ਜਿਹੜਾ ਸਟੱਡੀ ਵੇਸ ਤੇ ਗਿਆ ਸੀ ਉੱਥੇ ਬਹੁਤ ਮਿਹਨਤ ਕਰਕੇ ਆਪਣੀ ਮਿਹਨਤ ਦੇ ਬਲ ਦੇ ਉੱਤੇ ਉਥੇ ਦੀ ਨਿਊਜ਼ੀਲੈਂਡ ਦੀ ਪੁਲਿਸ ਦੇ ਵਿੱਚ ਵੀ ਉਹ ਸਿਲੈਕਟ ਹੋਇਆ ਇਹ ਸਾਨੂੰ ਮਾਣ ਪ੍ਰਾਪਤ ਹੋਇਆ ਸੀ ਪਰ ਦੋ ਦਿਨ ਪਹਿਲੇ ਅਨਫੋਰਚਨਟਲੀ ਬੜੀ ਵੱਡੀ ਰੈਸੀਡੈਂਟ ਵਰਥੀ ਹੈ ਕਿ ਡਿਊਟੀ ਤੇ ਜਾਣ ਦੌਰਾਨ ਜਿਹੜਾ ਉਹਰ ਜੋ ਪਤਾ ਲੱਗ ਰਿਹਾ ਕਿ ਐਕਸੀਡੈਂਟ ਹੋਇਆ ਜਿਹੜੇ ਕਰਕੇ ਉਹ ਦੀ ਡੈਥ ਹੋ ਗਈ ਹੈ। ਸੋ ਸਾਰਾ ਪਰਿਵਾਰ ਸਾਰਾ ਪਿੰਡ ਬੜੇ ਰਿਸ਼ਤੇਦਾਰ ਸਭ ਜਿਹੜੇ ਇੱਥੇ ਬਹੁਤ ਸਦਮੇ ਵਿੱਚ ਹਨ ਸਾਰੇ ਜਣੇ। ਇਸ ਕਰਕੇ ਹੀ ਜੋ ਕਾਰਵਾਈ ਜੋ ਪ੍ਰੋਸੈਸ ਚੱਲ ਰਿਹਾ ਹੈ ਮੈਂ ਤਾਂ ਮੀਡੀਅਮ ਦੇ ਮਾਧਿਅਮ ਦੇ ਥਰੂ ਡੀਸੀ ਸਾਹਿਬ ਨੂੰ ਵੀ ਬੇਨਤੀ ਕਰਦਾ ਹਾਂ ਕਿ ਉਹ ਉੱਥੇ ਜਿਹੜੀ ਸਾਡੀ ਮਿਨਿਸਟਰੀ ਆਫ ਫੈਕਸ਼ਨਲ ਫੇਅਰ ਜੋ ਵਿਦੇਸ਼ ਮੰਤਰਾਲੇ ਜਿਹੜੀਆਂ ਸਾਡੀਆਂ ਇੱਕ ਰੂਲ ਬਣਿਆ ਹੋਇਆ ਹੈ ਪਰ ਉਹ ਸਾਡੇ ਬੱਚੇ ਨੂੰ ਡੈਡ ਬਾਡੀ ਉਹ ਉਹਨੂੰ ਪੂਰੀ ਕੇਅਰ ਕਰਦੇ ਹਨ ਐਮਬੈਸੀ ਸਾਡੀ ਕਿ ਉਹ ਇਥੋਂ ਫੋਨ ਕਰਕੇ ਜਾਂ ਕਿਸੇ ਵੀ ਤਰੀਕਾ ਈਮੇਲ ਕਰਕੇ ਐਮਬੈਸੀ ਨੂੰ ਕਹਿਣ ਕਿ ਉਹ ਜਿੰਨੀ ਜਲਦੀ ਹੋ ਸਕੇ ਉਹਦੀ ਜੋ ਪੇਪਰ ਵਰਕ ਕੰਪਲੀਟ ਕਰਕੇ ਸਾਡੇ ਬੱਚੇ ਦੀ ਜੋ ਡੈਡ ਬਾਡੀ ਉਹ ਪੂਰੇ ਸਦਕਾਰ ਨਾਲ ਸਾਡੇ ਇੱਥੇ ਘਰ ਵਿੱਚ ਪਹੁੰਚੇ ਤਾਂ ਜੋ ਆਪਾਂ ਆਪਣੇ ਜੋ ਰਸਮਾਂ ਦੇ ਮੁਤਾਬਕ ਉਹਨਾਂ ਆਪਣਾ ਆਖਰੀ ਜੋ ਸੰਸਕਾਰ ਕਰ ਸਕੀਏ ਪਰਵਾਹ ਤੋਂ ਹੁੰਦਾ ਪਰਿਵਾਰ ਵਿੱਚ ਉਹਨਾਂ ਦੇ ਫਾਦਰ ਸਾਹਿਬ ਹੈ ਮਦਰ ਹਨ ਬੱਚਾ ਉਹਦੀ ਮੈਰਿਜ ਹੋਈ ਉਹਨਾਂ ਦੀ ਵਾਈਫ ਹੈ ਇੱਕ ਛੋਟੀ ਬੱਚੀ ਹੈ ਪੰਜ ਮੈਨੇਕਾ 4 ਸਾਲ ਦੀ ਬੱਚੀ ਪਿੱਛੇ ਜੋ ਛੱਡ ਗਏ ਛੱਡ ਗਏ ਉਹ ਹਾਂ ਇੱਕ ਭਰਾ ਜੋ ਛੋਟਾ ਬ੍ਰਦਰ ਉਹ ਕੈਨੇਡਾ ਵਿੱਚ ਸਟੱਡੀ ਦੇ ਉੱਤੇ ਆਪਣੀ ਉੱਥੇ ਕਰ ਰਿਹਾ ਵਧੀਆ ਪਰਿਵਾਰ ਹੈ ਉਹ ਸਟੇਟਲ ਵੀ ਪਰੇ ਉਸ ਮਾਲਕ ਦੀ ਕਿਰਜਾ ਹੈ ਜਿਹੜੀ ਇੱਕ ਦੁੱਖ ਦੀ ਘੜੀ ਜੋ ਇੱਥੇ ਆਂਡ ਵੀ ਹੈ ਸਾਡੀ ਪ੍ਰਸ਼ਾਸਨ ਅੱਗੇ ਆਪਣੇ ਐਡਮਿਨਿਸਟ੍ਰੇਸ਼ਨ ਲਈ ਇੱਕ ਬੇਨਤੀ ਹੈ որ ਸਾਰੇ ਨਗਰ ਦੀ ਪੰਚਾਇਤ ਦੀ ਕਿ ਸੱਦ ਬੀਸੀ ਸਾਹਿਬ ਅੱਗੇ ਕੇ ਉਹ ਜੋ ਵੀ ਹੋ ਸਕੇ ਜ ਪਰਿਵਾਰ ਦੀ ਜਿਹੜੀ ਹੈ ਡੈਡ ਬੋਡੀ ਇੱਥੇ ਲਿਆਉਣ ਵਿੱਚ ਜੋ help ਹੋ ਸਕੇ ਉਹ government of india ਦੇ through ਕਰਕੇ ਤੇ ਸਾਡੀ ਡੈਡ ਬੋਡੀ ਇੱਥੇ ਪਹੁੰਚ ਸਕੇ ਅਸੀਂ ਧੰਨਵਾਦ ਕਰਾਂਗੇ ਜਿਹੜੀ process ਹੈ ਹਾਂਜੀ ਜਿਹੜੀ process ਹੈ ਅਫੋਰਡ ਤੇ ਜੇਲ ਅਫਸਰ ਦੱਸਣ데요 ਜੇਲ ਅਫਸਰ ਭਰਤੀ ਹੋਵੇਗਾ ਦਾ ਇਹ ਦਰਨੀ ਸਿਲੈਕਟ ਹੋ ਗਏ ਹਾਂਜੀ ਜੀ ਬਾਅਦ ਚ ਪਹਿਲੇ ਸਾਲ ਸਿਲੈਕਟ ਹੋਏ ਪਹਿਲਾਂ 2 ਸਾਲ ਪਿੰਡ ਰਹਿ ਗਏ ਸੀ ਹਾਂਜੀ ਇਹਦੇ ਹਾਂਜੀ ਟੈਟ ਦਿੱਤੇ ਟੈਟ ਬਾਅਦ ਸਿਲੈਕਟ ਹੋ ਗਏ ਫਿਰ 15 ਦਿਨ ਦੀ ਛੁੱਟੀ ਆਇਆ ਕੱਟ ਕੇ ਫਿਰ ਨੇ ਜਾ ਕੇ ਨਵੰਬਰ ਚ ਜੁਆਇਨ ਕੀਤਾ ਤੇ ਆਫੀਸਰ ਨਾਲ ਕਿਸੇ ਨਾਲ ਉਹਨਾਂ ਦੇ ਮਹਿਕਮੇ ਦੀ ਗੱਲ ਹੋਈ ਹੈ ਉਦੋਂ ਕੀ ਕਹਿੰਦੇ ਨਹੀਂ ਕਿਸੇ ਨਾਲ ਨਹੀਂ ਹੋਈ ਹੈ ਜੀ ਤੇ ਕਿੱਦਾਂ ਫਿਰ ਵਾਪਸ ਆਉਂਦੀ ਕਿੱਦਾਂ ਕੋਸ਼ਿਸ਼ ਕਰ ਰਹੇ ਹੋ ਬਾਊਸੋ ਤੇ ਲੋਕਲ ਦਾ ਢਪੜਾ ਰਿਸਤਜ਼ਾਰ ਹੀ ਕੋਈ ਉਹਨਾਂ ਨੇ ਫਿਰ ਜਾਣ-ਪਛਾਣ ਕਰਕੇ ਗੱਲਬਾਤ ਕੀਤੀ ਤੇ ਹੁਣ ਉਹ ਕਾਰਵਾਈ ਕਰਨ ਦੇ ਆ ਉਧਰ ਗਵਰਨਮੈਂਟ ਉਧਰ ਵੀ ਮਦਦ ਕਰਦੀ ਹੈ ਨਹੀਂ ਹਜੇ ਤੱਕ ਤੇ ਕੋਈ ਨਹੀਂ ਕੀਤੀ ਉਹਨਾਂ ਨੇ ਉਥੇ ਇਸ ਤਰ੍ਹਾਂ ਦੀ ਗਵਰਨਮੈਂਟ ਕੀ ਮੰਕਰਣਾ ਚਾਹੁੰਦੇ ਇਹ ਹੋ ਜਾਵੇ ਡਿਬੇਟ ਦੇ ਡੈਡ ਵੱਤੀ ਜਿਹੜੀ ਜਲਦੀ ਜਲਦੀ ਸਾਡੇ ਕੋਲ ਆਵੇ